ਪੰਚਾਇਤੀ ਚੋਣਾਂ ਦਾ ਪੂਰਾ ਜ਼ੋਰ ਹੈ ਪੰਜਾਬ ਦੇ ਵਿੱਚ। ਬਹੁਤਾਤ ਗਿਣਤੀ ਦੇ ਪਿੰਡ ਇਹੋ ਜਿਹੇ ਨੇ ਜਿੱਥੇ ਬੜੀ ਸਿਆਣਪ, ਸੂਝਤਾ, ਦ੍ਰਿੜਤਾ ਦੇ ਨਾਲ ਪਿੰਡ ਵਾਸੀਆਂ ਵੱਲੋਂ ਫੈਸਲੇ ਲੈ ਕੇ ਸਰਬਸੰਮਤੀਆਂ ਕਰਵਾਈਆਂ ਗਈਆਂ। ਚੰਗੀ ਗੱਲ ਹੈ, ਪਿੰਡ 'ਚ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਸਤੇ ਇੱਕ ਬੜਾ ਵੱਡਾ ਫੈਸਲਾ ਹੈ। ਪਰ ਕੁਝ ਵੇਖਣ ਵਿੱਚ ਇਹ ਵੀ ਆ ਰਿਹਾ ਕਿ ਕਈਆਂ ਥਾਵਾਂ ਤੇ ਕੋਈ ਹੈਂਕੜਬਾਜ਼ ਬੰਦਿਆਂ ਨੇ ਸਰਬਸੰਮਤੀ ਨੂੰ ਹੋਰ ਪਾਸੇ ਲਿਜਾਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਤਾਂ ਬਣਨਾ ਹੀ ਬਣਨਾ ਹੈ ਜੀ, ਅਸੀਂ ਤਾਂ ਨਹੀਂ ਵੀ ਸਾਨੂੰ ਕੋਈ ਬਣਾਵੇਗਾ, ਅਸੀਂ ਤਾਂ ਵੀ ਝੰਡਾ ਗੱਡਣਾ ਹੀ ਗੱਡਣਾ। ਮਤਲਬ ਕਿ ਇਹ ਵੀ ਲੋਕਾਂ ਦਾ ਇੱਕ ਨਾ, ਜਿਹੜੇ ਇਹੋ ਜਿਹੇ ਲੋਕ ਨੇ, ਉਹਨਾਂ ਦਾ ਨਿਸ਼ਚਾ ਇਹ ਬਣ ਚੁੱਕਾ ਹੈ ਕਿ ਸਰਪੰਚ ਬਣ ਕੇ ਪਤਾ ਨਹੀਂ ਅਸੀਂ ਕਿਹੜਾ ਕਿੱਡਾ ਵੱਡਾ ਮਾਰਕਾ ਮਾਰ ਲਾਂਗੇ। ਦੇਖੋ, ਜਿਨ੍ਹਾਂ ਨੂੰ ਤੇ ਇਸ ਅਹੁਦੇ ਦੇ ਮਾਣ ਸਤਿਕਾਰ ਦਾ ਪਤਾ ਹੈ, ਉਹ ਤਾਂ ਕਦੇ ਵੀ ਨੀਚਾਪਨ ਨਹੀਂ ਵਿਖਾਉਂਦੇ, ਨੀਵੀਂ ਸੋਚ ਨਹੀਂ ਵਿਖਾਉਂਦੇ। ਇਸ ਅਹੁਦੇ ਨੂੰ ਕਦੇ ਪਾਰਟੀਬਾਜ਼ੀ 'ਚ ਨਹੀਂ ਲਿਆਉਂਦੇ, ਵੱਡੀ ਮਹਾਨਤਾ ਦੇ ਨਾਲ ਲੋਕ ਸੇਵਾ ਕਰਦੇ ਆ। ਤੇ ਜਿਨ੍ਹਾਂ ਦਾ ਟੀਚਾ ਸਿਰਫ ਇਹ ਆ ਵੀ ਸਰਪੰਚ ਬਣਾਂਗੇ ਤੇ 4 ਰੁਪਈਏ ਖਾਵਾਂਗੇ, ਉਹਨਾਂ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਕਿ ਜੇ ਸਰਪੰਚੀ ਦਾ ਪੈਸਾ, ਯਾਨੀ ਕਿ ਜਿਹੜੀ ਸਰਕਾਰੀ ਗ੍ਰਾਂਟ ਦਾ ਪੈਸਾ ਤੇ ਜਿਹੜਾ ਪੈਸਾ ਗੁਰਦੁਆਰਾ ਸਾਹਿਬ ਦਾ, ਇਹ ਇੱਕ ਬਰਾਬਰ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸੰਗਤਾਂ ਜਿਹੜਾ ਆਪਣਾ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਦਸਵੰਧ ਭੇਜਦੀਆਂ ਨੇ, ਕੱਢ ਕੇ ਆਉਂਦੀਆਂ ਨੇ। ਤੇ ਜਿਹੜਾ ਇਹ ਗ੍ਰਾਂਟ ਹੈ, ਇਹ ਵੀ ਹਰ ਗਰੀਬ ਅਮੀਰ ਦੇ ਹਿੱਸੇ ਜਿਹੜਾ ਟੈਕਸ ਹੈ, ਉਹ ਆਉਂਦਾ। ਸਵੇਰ ਦੇ ਆਪਾਂ ਜਦੋਂ ਟੂਥਪੇਸਟ ਕਰਦੇ ਆਂ, ਬੁਰਸ਼ ਕਰਦੇ ਆਂ, ਉਦੋਂ ਤੋਂ ਲੈ ਕੇ ਰਾਤ ਦੇ ਸੌਣ ਤੱਕ ਤੇ ਸਾਰੀ ਰਾਤ ਜਿਹੜੀ ਲਾਈਟਾਂ ਬਿਜਲੀਆਂ ਚੱਲੀ ਜਾਂਦੀਆਂ ਨੇ, ਇਹਨਾਂ ਦਾ ਜਿਹੜਾ ਆਪਾਂ ਟੈਕਸ ਤਾਰਦੇ ਆਂ, ਇਹ ਤਿਲ ਫੁੱਲ ਉਹਦਾ ਇਕੱਠਾ ਹੁੰਦਾ ਤੇ ਸਰਕਾਰਾਂ ਸਾਨੂੰ ਡਿਵੈਲਪਮੈਂਟ ਵਾਸਤੇ ਦਿੰਦੀਆਂ ਨੇ। ਮਤਲਬ ਕਹਿਣ ਦਾ ਵੀ ਸਾਡੇ ਕੋਲੋਂ ਹੀ ਸਾਰਾ ਕੁਝ ਜਾਂਦਾ ਹੈ। ਸਾਨੂੰ ਇੱਕ ਭੁਲੇਖਾ ਹੈ ਕਿ ਉਹ ਪੈਸਾ ਸਰਕਾਰ ਦਾ ਹੈ। ਪੈਸਾ ਉਹੀ ਆਪਦਾ, ਆਪਦੀ ਸੰਗਤ ਦਾ ਹੀ ਖਾਂਦੇ ਆਂ, ਜੇ ਖਾਂਦੇ ਆਂ ਤਾਂ, ਜੇ ਅਸੀਂ ਇਹ ਸੋਚ ਰੱਖ ਕੇ ਚੱਲਦੇ ਆਂ। ਦੂਜੇ ਨੰਬਰ ਤੇ ਇਸ ਅਹੁਦੇ ਦੀ ਮਾਣ ਮਰਿਆਦਾ ਇਹ ਹੁੰਦੀ ਹੈ ਕਿ ਇਲਾਕੇ ਦੇ ਵਿੱਚ, ਪਿੰਡ ਦੇ ਵਿੱਚ ਕੋਈ ਨਜਾਇਜ਼ ਕੰਮ ਨਾ ਕਰੇ, ਕੋਈ ਗਲਤ ਨਸ਼ਾ ਨਾ ਵੇਚਦਾ ਹੋਵੇ, ਕੋਈ ਗਲਤ ਕਿਸੇ ਤਰੀਕੇ ਦਾ ਇੱਥੇ ਨਾ ਕੰਮ ਕਰ ਰਿਹਾ ਹੋਵੇ, ਉਹਨੂੰ ਨੱਥ ਪਾਉਣੀ ਤੇ ਪਿੰਡ ਨੂੰ ਚੰਗੇ ਤਰੀਕੇ ਦੇ ਨਾਲ ਅੱਗੇ ਵਿਕਾਸ ਕਰਕੇ ਲੈ ਕੇ ਜਾਣਾ। ਪਰ ਅੱਜ ਕੀ ਮਾਹੌਲ ਬਣਿਆ ਪਿਆ? ਅੱਜ ਮਾਹੌਲ ਇਹ ਬਣਿਆ ਪਿਆ, ਜਿਹੜਾ ਬੰਦਾ ਇਹ ਗੱਲ ਸੋਚਦਾ ਨਾ, ਉਹ ਕਹਿੰਦਾ, ਹਾਂ ਹਾਂ, ਇਹਨੂੰ ਤਾਂ ਵੋਟਾਂ ਤਾਂ ਪਾਉਣੀਆਂ ਨੇ, ਕਿਤੇ ਨਾ ਕਿਤੇ ਥਾਣੇ ਪਠਾਣੇ ਲੋੜ ਪੈ ਜਾਂਦੀ ਹੈ। ਮਤਲਬ ਕਿ ਸਰਪੰਚ ਨੂੰ ਇੱਕ ਅਹੁਦਾ ਇਹ ਸਮਝ ਲਿਆ ਵੀ ਉਹ ਥਾਣਿਓਂ ਛਡਾ ਕੇ ਲਿਆਵੇ ਤੇ ਥਾਣੇ ਫੜਾਉਣ ਜਾਵੇ, ਉਹ ਹੀ ਸਰਪੰਚ ਹੁੰਦਾ, ਦੂਜਾ ਬੰਦਾ ਸਰਪੰਚ ਨਹੀਂ ਗਿਣਿਆ ਜਾਂਦਾ। ਸੋ ਬੇਨਤੀ ਹੈ ਆ ਕਿ ਜਿਨ੍ਹਾਂ ਪਿੰਡਾਂ ਨੇ ਸਰਬਸੰਮਤੀਆਂ ਕਰ ਲਈਆਂ, ਸਵੇਰ ਦਾ ਦਿਨ ਰਹਿ ਗਿਆ 3 ਵਜੇ ਤੱਕ, ਜਿਨ੍ਹਾਂ ਦੀਆਂ ਰਹਿ ਗਈਆਂ ਉਹ ਕਿਰਪਾ ਕਰਕੇ ਕਰੋ।
ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਓ, ਇਲਾਕੇ ਦਾ ਵਿਕਾਸ ਕਰਾਓ, ਆਪਦੇ ਪਿੰਡ ਦਾ ਵਿਕਾਸ ਕਰਾਓ। ਅੜੀਆਂ ਬਾਜ਼ੀਆਂ ਛੱਡ ਦਈਏ ਕਿ ਸ਼ਾਇਦ ਇਹਦੇ ਨਾਲ ਕਿੰਨੀ ਕੁ ਤਰੱਕੀ ਹੋ ਜਾਏਗੀ। ਮੈਂ ਨਹੀਂ ਵੇਖਿਆ ਕਿ ਜਿਨ੍ਹਾਂ ਨੇ ਸਰਪੰਚੀ ਦੇ ਪੈਸੇ ਖਾਧੇ, ਉਹਨਾਂ ਨੇ ਕਿਤੇ ਮਹਿਲ ਪਾ ਲਏ, ਉਹ ਵੀ ਰੁਲਦੇ ਫਿਰਦੇ ਆ, ਉਹ ਕਿਸੇ ਨਾ ਕਿਸੇ ਬਹਾਨੇ ਨਿਕਲ ਜਾਂਦੇ ਆ। ਤੇ ਜੇ ਗੁਰਦੁਆਰਾ ਸਾਹਿਬ ਦਾ ਪੈਸਾ, ਮੰਦਿਰ ਦਾ ਪੈਸਾ, ਮਸਜਿਦ ਦਾ ਪੈਸਾ ਜਾਂ ਸਾਂਝਾ ਪੈਸਾ ਕੋਈ ਵੀ ਹੈ, ਉਹ ਪਚਦਾ ਨਹੀਂ ਹੁੰਦਾ, ਉਹ ਨਿਕਲ ਜਾਂਦਾ ਕਿਸੇ ਤਰੀਕੇ ਨਾਲ। ਸੋ ਅਸੀਂ ਇਸ ਸੋਚ ਤੋਂ ਪਾਸੇ ਹੋ ਕੇ ਚੱਲੀਏ। ਜਿਹੜੇ ਵੀ ਭਰਾ ਚੰਗੀ ਸੋਚ ਵਾਲੇ ਆ, ਚੰਗੀ ਇੱਜ਼ਤ ਮਾਣ ਵਾਲੇ ਆ, ਤੇ ਜਿਹੜੇ ਪਿੰਡ ਦੇ ਵਿੱਚ ਚੰਗਾ ਮਤਲਬ ਪੱਖ ਰੱਖਣ ਵਾਲੇ ਆ, ਮਾੜੇ ਬੰਦਿਆਂ ਦਾ ਸਾਥ ਨਹੀਂ ਦਿੰਦੇ, ਗਲਤ ਕੰਮ ਨਹੀਂ ਕਰਵਾਉਂਦੇ, ਉਹਨਾਂ ਬੰਦਿਆਂ ਨੂੰ ਅੱਗੇ ਲਾ ਲਿਓ, ਭਾਵੇਂ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਤੇ ਪਿੰਡ ਦੀ ਤਰੱਕੀ ਤੇ ਖੁਸ਼ਹਾਲੀ ਕਰਾਓ। ਇੱਕ ਪਿੰਡ ਦੀ ਤਰੱਕੀ ਜਿਹੜੀ ਚੰਗੇ ਪਾਸੇ ਬੰਦਾ ਕਰਾਉਂਦਾ ਹੈ ਨਾ, ਉਹਦਾ ਫਿਰ ਇਲਾਕੇ 'ਚ ਨਾਂ ਹੁੰਦਾ ਤੇ ਇਲਾਕੇ ਵਾਲੇ ਲੋਕ ਵੀ ਸੋਚ ਕੇ ਅਗਾਂਹ ਚੰਗੇ ਬੰਦੇ ਨੂੰ ਚੁਣਦੇ ਆ, ਅੱਗੇ ਲਾਉਂਦੇ ਆ। ਇਹ ਹੁਣ ਅਸੀਂ ਵੇਖਣਾ ਹੈ ਕਿ ਅਸੀਂ ਸਿਰਫ ਸਰਪੰਚੀ ਪੰਚੀ ਪੈਸੇ ਖਾਣ ਵਾਸਤੇ ਜਾਂ ਉਹ ਦਿਮਾਗ ਲੈ ਕੇ ਚੱਲਣਾ ਹੈ ਕਿ ਅਸੀਂ ਇਹ ਦਿਮਾਗ ਸੋਚ ਕੇ ਚੱਲਣਾ ਵੀ ਗੁਰੂ ਘਰ ਦਾ ਪੈਸਾ ਖਾਧਾ ਤੇ ਸਰਪੰਚੀ ਦਾ ਪੈਸਾ ਖਾਧਾ ਇੱਕ ਬਰਾਬਰ ਹੈ, ਇਹ ਦਿਮਾਗ 'ਚ ਲੈ ਕੇ ਚੱਲਣਾ ਤੇ ਜਿਹੜਾ ਜਾਂ ਅਸੀਂ ਸਿਰਫ ਤੋਂ ਸਿਰਫ ਪਿੰਡ 'ਚ ਅੜੀ ਪੁਗਾਉਣੀ ਹੈ ਵੀ ਅਸੀਂ ਤਾਂ ਨਹੀਂ ਜੀ, ਅਸੀਂ ਤਾਂ ਵੇਖੋ ਜੀ ਫਲਾਣਾ ਭਾਵੇਂ ਜਿੱਤਦਾ ਜਿੱਤ ਜੇ, ਅਸੀਂ ਤਾਂ ਉਹਦੇ ਬਰਾਬਰ ਝੰਡੇ ਗੱਡਣੇ ਹੀ ਗੱਡਣੇ ਨੇ। ਇਹ ਵੀ ਇੱਕ ਵੱਡੀ ਮੂਰਖਤਾ ਹੈ, ਇਹ ਕੋਈ ਸਿਆਣਪ ਵਾਲੀ ਸੋਚ ਨਹੀਂ ਹੈਗੀ। ਮੈਂ ਪਹਿਲਾਂ ਵੀ ਬੇਨਤੀ ਕਰਤੀ ਕਿ ਜਿਨ੍ਹਾਂ ਨੂੰ ਸਰਪੰਚੀ ਦੇ ਅਹੁਦੇ ਦੀ ਮਾਨ ਮਰਿਆਦਾ ਦਾ ਪਤਾ ਹੈ, ਉਹ ਕਦੇ ਵੀ ਕਲੇਸ਼ ਨਹੀਂ ਖੜ੍ਹਾ ਕਰਦੇ, ਉਹ ਸਤਿਕਾਰ ਕਰਦੇ ਆ। ਜਿਨ੍ਹਾਂ ਨੂੰ ਨਹੀਂ ਪਤਾ, ਉਹ ਟੁੱਚੂ ਉਡਾਉਂਦੇ ਆ ਤੇ ਟੁੱਚੂ ਵਾਲੇ ਬੰਦੇ ਸਫਲ ਵੀ ਨਹੀਂ ਹੁੰਦੇ। ਬੜੇ ਇੱਥੇ ਜਿਨ੍ਹਾਂ ਨੇ ਕਰਕੇ ਵੇਖ ਲਈਆਂ, ਉਹ ਵਿਚਾਰੇ ਤੁਰੇ ਫਿਰਦੇ ਆ। ਕੋਈ ਉਹਨਾਂ ਨੂੰ ਉਹ ਨਹੀਂ ਹੈ ਵੀ ਉਹਨਾਂ ਦੇ ਕੋਈ ਮੋਢੇ ਤੇ ਜ਼ਿਆਦੇ ਵੱਡੇ ਸਟਾਰ ਲੱਗ ਗਏ ਆ ਤੇ ਦੂਜੇ ਪਿੰਡ ਵਾਲੇ ਕਿਤੇ ਐਵੇਂ ਰਹਿ ਗਏ ਆ। ਸੋ ਇਹ ਇੱਕ ਚੰਗੇ ਕੰਮ ਕਰਨ ਨੂੰ ਲੋਕ ਹਮੇਸ਼ਾ ਯਾਦ ਰੱਖਦੇ ਆ ਤੇ ਜਿਹੜਾ ਮਾੜੀ ਸੋਚ ਲੈ ਕੇ ਸਰਕਾਰਾਂ ਦੇ ਬਹੁ ਬਲ ਤੇ ਜਾਂ ਕੋਈ ਪਾਰਟੀਆਂ ਦੇ ਬਹੁ ਬਲ ਤੇ ਇਸ ਤਰ੍ਹਾਂ ਦੀ ਨੁਮਾਇੰਦਗੀ ਲੈਂਦਾ ਹੈ, ਉਹਨੂੰ ਲੋਕ ਪਸੰਦ ਵੀ ਨਹੀਂ ਕਰਦੇ ਤੇ ਉਹਨੂੰ ਲੋਕ ਗਾਲਾਂ ਵੀ ਕੱਢਦੇ ਆ। ਸੋ ਇਹ ਕਿਰਪਾ ਕਰਿਓ, ਚੰਗੀ ਸੋਚ ਵਾਲੇ ਬੰਦਿਆਂ ਨੂੰ ਅੱਗੇ ਲੈ ਕੇ ਆਈਏ, ਚੰਗੇ ਕੰਮ ਕਰਾਉਣ ਵਾਲਿਆਂ ਨੂੰ ਅੱਗੇ ਲੈ ਕੇ ਆਈਏ, ਜਿਨ੍ਹਾਂ ਦੀ ਸੋਚ ਇਹ ਨਾ ਹੋਵੇ ਕਿ ਅਸੀਂ ਪੈਸੇ ਕਮਾਉਣੇ ਆ, ਉਹਨਾਂ ਦੀ ਸੋਚ ਹੋਵੇ ਵੀ ਅਸੀਂ ਪਿੰਡ ਨੂੰ ਅੱਗੇ ਲੈ ਕੇ ਜਾਣਾ ਹੈ, ਇਲਾਕੇ ਨੂੰ ਅੱਗੇ ਲੈ ਕੇ ਜਾਣਾ ਹੈ, ਜਾਂ ਉਹਨਾਂ ਦੀ ਨੀਤ ਜਿਹੜੀ ਹੈ ਉਹ ਖੋਟੀ ਨਾ ਹੋਵੇ। ਸੋ ਇਹ ਬੇਨਤੀ ਨੂੰ ਪ੍ਰਵਾਨ ਕਰਿਓ, ਜਿੰਨਾ ਵੀ ਹੋ ਸਕੇ ਸਰਬਸੰਮਤੀਆਂ ਵੱਲ ਖਿਆਲ ਦਿਓ। ਕੱਲ੍ਹ ਦਾ ਦਿਨ ਕਾਗਜ਼ ਵਾਪਸ ਲੈਣ ਦਾ ਹੈ। ਜੇ ਭਰਾ ਕੋਈ ਦੋ ਚਾਰ ਧੜੇ ਬਣਾ ਕੇ ਚੱਲੇ ਹੋਏ ਨੇ ਤੇ ਅਜੇ ਵੀ ਪੰਚਾਇਤ ਜੋੜੋ, ਫੈਸਲਾ ਕਰੋ, ਬਹਿ ਕੇ ਫੈਸਲਾ ਕਰਕੇ ਚੰਗੇ ਬੰਦੇ ਨੂੰ ਅੱਗੇ ਲਾ ਲਓ, ਦੂਜਿਆਂ ਦੇ ਜਿਹੜੇ ਕਾਗਜ਼ ਵਾਪਸ ਕਰਾ ਲਓ। ਇਹ ਜਿਹੜਾ ਚੰਗਾ ਕਦਮ ਹੈ, ਉਹਦੀ ਸਾਰੇ ਬੰਨੇ ਸ਼ਲਾਘਾ ਹੋਵੇ।